ਮੇਰੇ ਮੈਜੋਰਿਟੀ Song ਹੈ ਜਿਹੜੇ ਮੈਂ ਪਹਿਲਾਂ ਸਟੇਜ 'ਤੇ ਗਾ ਲੈਂਦਾ, ਉਸ ਤੋਂ ਬਾਅਦ ਕਦੀ ਦਹਾਕੇ ਬਾਅਦ, ਪੰਜ ਸਾਲ ਸੱਤ ਸਾਲ ਬਾਅਦ ਉਹ ਰਿਲੀਜ਼ ਵੀ ਹੋ ਜਾਂਦੇ ਆ। ਮੈਂ ਤੇ ਰਾਤ ਨੂੰ ਲਿਖ ਲੈਂਦਾ, ਸਵੇਰੇ ਗਾ ਦਿੰਦਾ ਸਟੇਜ 'ਤੇ ਜਾ ਕੇ। ਸੋ ਇਹ ਮੇਰੀ ਆਪਣੀ ਲਾਈਕਿੰਗ ਆ। ਭੁੱਲੀਏ ਕਿਵੇਂ ਵਰਗੀ ਇੱਕ ਸਿਚੁਏਸ਼ਨ ਓਬਵੀਅਸਲੀ ਫਿਲਮ ਦੇ ਵਿੱਚ ਹੈਗੀ ਆ, ਜਿਹੜੀ ਕਿ ਬਹੁਤ ਇੰਟੈਂਸ ਤੇ ਮੁਹੱਬਤ ਦੀ ਜਿਹੜੀ ਉਦਾਸੀ ਦਾ ਆਲਮ ਹੁੰਦਾ ਉਹਨੂੰ ਪੋਰਟਰੇ ਕਰਦੀ ਹੈ। ਸੋ ਦੋਨੋਂ ਥਾਵਾਂ 'ਤੇ ਮੈਨੂੰ ਐਕਚੁਅਲੀ ਨੀਰੂ ਮੈਮ ਹੁਣਾਂ ਨੇ ਇਹ ਕੀ ਕਹਿੰਦੇ ਹੁੰਦੇ ਪਰਮਿਸ਼ਨ ਦੇ ਦਿੱਤੀ ਸੀ ਜਾਂ ਇਹਦੇ ਦੋ, ਜਿਹੜਾ ਇੱਕ ਤਾਂ ਹੁਣੇ ਤੁਸੀਂ ਸੁਣਿਆ ਕੋਈ ਤੇਰੇ ਨਾਲ ਮੋਹ ਏ ਪੁਰਾਣਾ ਤੇ ਇੱਕ ਭੁੱਲੀਏ ਕਿਵੇਂ, ਕਾਫੀ ਪੁਰਾਣੇ ਗੀਤ ਹੈ ਸਾਡੇ। ਮੇਰੇ ਮੈਜੋਰਿਟੀ Song ਹੈ ਜਿਹੜੇ ਮੈਂ ਪਹਿਲਾਂ ਸਟੇਜ 'ਤੇ ਗਾ ਲੈਂਦਾ, ਉਸ ਤੋਂ ਬਾਅਦ ਕਦੀ ਦਹਾਕੇ ਬਾਅਦ, ਪੰਜ ਸਾਲ ਸੱਤ ਸਾਲ ਬਾਅਦ ਉਹ ਰਿਲੀਜ਼ ਵੀ ਹੋ ਜਾਂਦੇ ਆ। ਪਰ ਮੇਰੀ ਕਦੀ ਪ੍ਰਾਇਓਰਿਟੀ ਨਹੀਂ ਹੁੰਦੀ ਆ ਵੀ ਗਾਣਾ ਪਹਿਲਾਂ ਰਿਲੀਜ਼ ਕਰਨਾ ਫਿਰ ਗਾਉਣਾ। ਮੈਂ ਤੇ ਰਾਤ ਨੂੰ ਲਿਖ ਲੈਂਦਾ, ਸਵੇਰੇ ਗਾ ਦਿੰਦਾ ਸਟੇਜ 'ਤੇ ਜਾ ਕੇ। ਸੋ ਇਹ ਮੇਰੀ ਆਪਣੀ ਲਾਈਕਿੰਗ ਆ। ਪਰ ਉਹ ਇਹ ਦੋ ਗੀਤ ਕਾਫੀ ਲੋਕਾਂ ਦੇ ਨਜ਼ਦੀਕ ਸੀ, ਕਾਫੀ ਲੋਕਾਂ ਨੂੰ ਚੰਗੇ ਲੱਗਦੇ ਸੀਗੇ। ਸੋ ਇਸ ਕਰਕੇ ਆਲਰੇਡੀ ਉਹਨਾਂ ਦਾ ਇੱਕ ਕੀ ਕਹਿੰਦੇ ਆ ਸਪੇਸ ਬਣੀ ਹੋਈ ਸੀਗੀ, ਜਿਹੜੀ ਕਿ ਫਿਲਮ ਦੇ ਲਈ ਕਾਫੀ ਚੰਗੀ ਗੱਲ ਹੁੰਦੀ ਹੈ। ਦੂਸਰਾ ਸੀਗਾ ਕਿ ਬਹੁਤ ਐਪਰੋਪਰੀਏਟ ਸਿਚੁਏਸ਼ਨ ਸੀਗੀਆਂ ਫਿਲਮ ਦੇ ਵਿੱਚ। ਇਹ ਵੀ ਦੇਖੋ ਜਦੋਂ ਟ੍ਰੇਲਰ 'ਚ ਆਇਆ ਤੇ ਲੱਗਦਾ ਕਿ ਯਾਰ ਕਿ ਸਮਥਿੰਗ ਕਿ ਚਲੋ ਕੋਈ ਕੋਰਿਲੇਟਿਵਿਟੀ ਹੋਈ ਹੈ। ਭੁੱਲੀਏ ਕਿਵੇਂ ਵਰਗੀ ਇੱਕ ਸਿਚੁਏਸ਼ਨ ਓਬਵੀਅਸਲੀ ਫਿਲਮ ਦੇ ਵਿੱਚ ਹੈਗੀ ਆ, ਜਿਹੜੀ ਕਿ ਬਹੁਤ ਇੰਟੈਂਸ ਤੇ ਮੁਹੱਬਤ ਦੀ ਜਿਹੜੀ ਉਦਾਸੀ ਦਾ ਆਲਮ ਹੁੰਦਾ ਉਹਨੂੰ ਪੋਰਟਰੇ ਕਰਦੀ ਹੈ। ਸੋ ਦੋਨੋਂ ਥਾਵਾਂ 'ਤੇ ਮੈਨੂੰ ਐਕਚੁਅਲੀ ਨੀਰੂ ਮੈਮ ਹੁਣਾਂ ਨੇ ਇਹ ਕੀ ਕਹਿੰਦੇ ਹੁੰਦੇ ਪਰਮਿਸ਼ਨ ਦੇ ਦਿੱਤੀ ਸੀ ਜਾਂ ਕਿ ਮੈਂ ਆਪਣੀ ਮਰਜ਼ੀ ਨਾਲ ਕੁਛ ਵੀ ਜਾਂ ਰਿਕਾਰਡ ਕਰ ਲਾਂ, ਕੁਛ ਜਿਸ ਤਰ੍ਹਾਂ ਮਰਜ਼ੀ ਬਣਾ ਲਾਂ, ਅਤੇ ਉਹਦੇ ਕਰਕੇ ਬਰਡਨ ਵੀ ਤੁਹਾਡੇ 'ਤੇ ਜ਼ਿੰਮੇਵਾਰੀਆਂ ਜ਼ਿਆਦਾ ਹੋ ਜਾਂਦੀਆਂ। ਸੋ ਇਸ ਕਰਕੇ ਮੈਨੂੰ ਇਹ ਵੀ ਸੀਗਾ ਕਿ ਯਾਰ ਕਿ ਕੁਛ ਨਾ ਕੁਛ ਜ਼ਿਆਦਾ ਬਿਹਤਰ ਹੋਣਾ ਚਾਹੀਦਾ ਜੋ ਵੀ ਕੁਛ ਮੈਂ ਕਰ ਸਕਦਾ ਹੋਇਆ। ਸੋ ਮੇਰੇ ਮੈਜੋਰਿਟੀ Song ਹੈ ਜਿਹੜੇ ਮੈਂ ਪਹਿਲਾਂ ਸਟੇਜ 'ਤੇ ਗਾ ਲੈਂਦਾ, ਉਸ ਤੋਂ ਬਾਅਦ ਕਦੀ ਦਹਾਕੇ ਬਾਅਦ, ਪੰਜ ਸਾਲ ਸੱਤ ਸਾਲ ਬਾਅਦ ਉਹ ਰਿਲੀਜ਼ ਵੀ ਹੋ ਜਾਂਦੇ ਆ। ਮੈਂ ਤੇ ਰਾਤ ਨੂੰ ਲਿਖ ਲੈਂਦਾ, ਸਵੇਰੇ ਗਾ ਦਿੰਦਾ ਸਟੇਜ 'ਤੇ ਜਾ ਕੇ। ਸੋ ਇਹ ਮੇਰੀ ਆਪਣੀ ਲਾਈਕਿੰਗ ਆ। ਭੁੱਲੀਏ ਕਿਵੇਂ ਵਰਗੀ ਇੱਕ ਸਿਚੁਏਸ਼ਨ ਓਬਵੀਅਸਲੀ ਫਿਲਮ ਦੇ ਵਿੱਚ ਹੈਗੀ ਆ, ਜਿਹੜੀ ਕਿ ਬਹੁਤ ਇੰਟੈਂਸ ਤੇ ਮੁਹੱਬਤ ਦੀ ਜਿਹੜੀ ਉਦਾਸੀ ਦਾ ਆਲਮ ਹੁੰਦਾ ਉਹਨੂੰ ਪੋਰਟਰੇ ਕਰਦੀ ਹੈ। ਸੋ ਦੋਨੋਂ ਥਾਵਾਂ 'ਤੇ ਮੈਨੂੰ ਐਕਚੁਅਲੀ ਨੀਰੂ ਮੈਮ ਹੁਣਾਂ ਨੇ ਇਹ ਕੀ ਕਹਿੰਦੇ ਹੁੰਦੇ ਪਰਮਿਸ਼ਨ ਦੇ ਦਿੱਤੀ ਸੀ ਜਾਂ ਇਹਦੇ ਦੋ, ਜਿਹੜਾ ਇੱਕ ਤਾਂ ਹੁਣੇ ਤੁਸੀਂ ਸੁਣਿਆ ਕੋਈ ਤੇਰੇ ਨਾਲ ਮੋਹ ਏ ਪੁਰਾਣਾ ਤੇ ਇੱਕ ਭੁੱਲੀਏ ਕਿਵੇਂ, ਕਾਫੀ ਪੁਰਾਣੇ ਗੀਤ ਹੈ ਸਾਡੇ। ਮੇਰੇ ਮੈਜੋਰਿਟੀ Song ਹੈ ਜਿਹੜੇ ਮੈਂ ਪਹਿਲਾਂ ਸਟੇਜ 'ਤੇ ਗਾ ਲੈਂਦਾ, ਉਸ ਤੋਂ ਬਾਅਦ ਕਦੀ ਦਹਾਕੇ ਬਾਅਦ, ਪੰਜ ਸਾਲ ਸੱਤ ਸਾਲ ਬਾਅਦ ਉਹ ਰਿਲੀਜ਼ ਵੀ ਹੋ ਜਾਂਦੇ ਆ। ਪਰ ਮੇਰੀ ਕਦੀ ਪ੍ਰਾਇਓਰਿਟੀ ਨਹੀਂ ਹੁੰਦੀ ਆ ਵੀ ਗਾਣਾ ਪਹਿਲਾਂ ਰਿਲੀਜ਼ ਕਰਨਾ ਫਿਰ ਗਾਉਣਾ। ਮੈਂ ਤੇ ਰਾਤ ਨੂੰ ਲਿਖ ਲੈਂਦਾ, ਸਵੇਰੇ ਗਾ ਦਿੰਦਾ ਸਟੇਜ 'ਤੇ ਜਾ ਕੇ। ਸੋ ਇਹ ਮੇਰੀ ਆਪਣੀ ਲਾਈਕਿੰਗ ਆ। ਪਰ ਉਹ ਇਹ ਦੋ ਗੀਤ ਕਾਫੀ ਲੋਕਾਂ ਦੇ ਨਜ਼ਦੀਕ ਸੀ, ਕਾਫੀ ਲੋਕਾਂ ਨੂੰ ਚੰਗੇ ਲੱਗਦੇ ਸੀਗੇ। ਸੋ ਇਸ ਕਰਕੇ ਆਲਰੇਡੀ ਉਹਨਾਂ ਦਾ ਇੱਕ ਕੀ ਕਹਿੰਦੇ ਆ, ਸਪੇਸ ਬਣੀ ਹੋਈ ਸੀਗੀ, ਜਿਹੜੀ ਕਿ ਫਿਲਮ ਦੇ ਲਈ ਕਾਫੀ ਚੰਗੀ ਗੱਲ ਹੁੰਦੀ ਹੈ। ਦੂਸਰਾ ਸੀਗਾ ਕਿ ਬਹੁਤ ਐਪਰੋਪਰੀਏਟ ਸਿਚੁਏਸ਼ਨ ਸੀਗੀਆਂ ਫਿਲਮ ਦੇ ਵਿੱਚ। ਇਹ ਵੀ ਦੇਖੋ, ਜਦੋਂ ਟ੍ਰੇਲਰ 'ਚ ਆਇਆ ਤੇ ਲੱਗਦਾ ਕਿ ਯਾਰ ਕਿ ਸਮਥਿੰਗ, ਕਿ ਚਲੋ ਕੋਈ ਕੋਰਿਲੇਟਿਵਿਟੀ ਹੋਈ ਹੈ। ਭੁੱਲੀਏ ਕਿਵੇਂ ਵਰਗੀ ਇੱਕ ਸਿਚੁਏਸ਼ਨ ਓਬਵੀਅਸਲੀ ਫਿਲਮ ਦੇ ਵਿੱਚ ਹੈਗੀ ਆ, ਜਿਹੜੀ ਕਿ ਬਹੁਤ ਇੰਟੈਂਸ ਤੇ ਮੁਹੱਬਤ ਦੀ ਜਿਹੜੀ ਉਦਾਸੀ ਦਾ ਆਲਮ ਹੁੰਦਾ, ਉਹਨੂੰ ਪੋਰਟਰੇ ਕਰਦੀ ਹੈ। ਸੋ ਦੋਨੋਂ ਥਾਵਾਂ ਤੇ ਮੈਨੂੰ ਐਤਕੀਂ ਨੀਰੂ ਮੈਮ ਹੁਣਾਂ ਨੇ ਇਹ ਕੀ ਕਹਿੰਦੇ ਹੁੰਦੇ ਆ, ਪਰਮਿਸ਼ਨ ਦੇ ਦਿੱਤੀ ਸੀ ਜਾਂ ਕਿ ਮੈਂ ਆਪਣੀ ਮਰਜ਼ੀ ਨਾਲ ਕੁਛ ਵੀ ਜਾਂ ਰਿਕਾਰਡ ਕਰ ਲਾਂ, ਕੁਛ ਜਿਸ ਦਾ ਮਰਜ਼ੀ ਬਣਾ ਲਾਂ, ਤੇ ਉਹਦੇ ਕਰਕੇ ਬਰਡਨ ਵੀ ਤੁਹਾਡੇ ਤੇ ਜ਼ਿੰਮੇਵਾਰੀਆਂ ਜ਼ਿਆਦਾ ਹੋ ਜਾਂਦੀਆਂ। ਸੋ ਇਸ ਕਰਕੇ ਮੈਨੂੰ ਇਹ ਵੀ ਸੀਗਾ ਕਿ ਯਾਰ ਕਿ ਕੁਛ ਨਾ ਕੁਛ ਜ਼ਿਆਦਾ ਬਿਹਤਰ ਹੋਣਾ ਚਾਹੀਦਾ, ਜੋ ਵੀ ਕੁਛ ਮੈਂ ਕਰ ਸਕਦਾ ਹੋਇਆ। ਸੋ।